ਤੇ ਕੋਈ ਇਹ ਟੈਨਸ਼ਨ ਟੂਨਸ਼ਨ ਹੈਗੀ ਸੀ, ਉਹਦੇ ਕਰਕੇ ਇਹਨੇ ਕੋਈ ਜ਼ਹਿਰੀਲੀ ਸਪਰੇਅ ਜਿਹੜੀ ਉਹ ਪੀ ਲਈ ਸੀ ਇਹਨੇ। ਤੇ ਬਿਜਲੀ ਅਹ ਬਿਜਲੀ ਮਹਿਕਮੇ ਦੇ ਵਿੱਚ ਲੱਗਿਆ ਹੋਇਆ ਸੀਗਾ ਜੀ, ਤੇ ਕੋਈ ਵੈਸੇ ਹੀ ਮਤਲਬ ਰਹਿੰਦਾ ਸੀਗਾ, ਟੈਨਸ਼ਨ 'ਚ ਰਹਿੰਦਾ ਸੀਗਾ, ਇਸ ਕਾਰਨ ਕਰਕੇ। ਇਹਦਾ ਨਾਂ ਸੀਗਾ ਜੀ ਰਜਿੰਦਰ ਸਿੰਘ, ਕਬੂਲਸ਼ਾਹ ਖੁੱਬਣ ਦਾ ਰਹਿਣ ਵਾਲਾ ਸੀ। ਤੇ ਕੋਈ ਇਹ ਟੈਨਸ਼ਨ ਟੂਨਸ਼ਨ ਹੈਗੀ ਸੀ, ਉਹਦੇ ਕਰਕੇ ਇਹਨੇ ਕੋਈ ਜ਼ਹਿਰੀਲੀ ਸਪਰੇਅ ਜਿਹੜੀ ਉਹ ਪੀ ਲਈ ਸੀ ਇਹਨੇ। ਤੇ ਇਹਨਾਂ ਨੇ ਹਸਪੀਟਲ ਪਹਿਲਾਂ ਬਠਿੰਡੇ ਬਠਿੰਡੇ ਲੈ ਕੇ ਗਏ, ਇੱਕ ਲਾਲੋ ਵਾਲੇ ਹੈਗਾ ਡਾਕਟਰ, ਉਹਨਾਂ ਕੋਲੇ ਲੈ ਕੇ ਗਏ। ਬਾਅਦ 'ਚ ਜੀ ਆਪਣਾ ਗੰਗਾ ਨਗਰ ਆਸਥਾ ਹਸਪੀਟਲ ਆ, ਉੱਥੇ ਲੈ ਕੇ ਗਏ। ਕੱਲ ਇਹਦੀ ਮੇਰੇ ਕੋਲ ਕੱਲ ਤਕਰੀਬਨ ਇਹਦੀ ਅਹ, ਸ਼ਾਮ ਨੂੰ ਸ਼ਾਇਦ ਡੈਥ ਹੋ ਗਈ ਸੀ।
ਪਤਾ ਨਹੀਂ ਚੱਲਿਆ ਕਿਸ ਕਰਕੇ ਪਰੇਸ਼ਾਨ ਸੀ ਕੋਈ?
ਤੇ ਬਿਜਲੀ ਅਹ, ਬਿਜਲੀ ਮਹਿਕਮੇ ਦੇ ਵਿੱਚ ਲੱਗਿਆ ਹੋਇਆ ਸੀਗਾ ਜੀ, ਤੇ ਕੋਈ ਵੈਸੇ ਹੀ ਮਤਲਬ ਰਹਿੰਦਾ ਸੀਗਾ, ਟੈਨਸ਼ਨ 'ਚ ਰਹਿੰਦਾ ਸੀਗਾ, ਇਸ ਕਾਰਨ ਕਰਕੇ।
ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਇਸ ਮਾਮਲੇ 'ਚ?
ਇਹਦੇ ਵਿੱਚ ਇੱਕ ਸੌ ਚੁਰਾਨਵੇਂ ਬੀਐਨਐਸ ਐਕਟ ਦੇ ਅਧੀਨ ਕੀਤੀ ਗਈ ਹੈ ਜੀ। ਇਹਨਾਂ ਦੇ ਜੀਜਾ ਜੀ ਤੇ ਇਹਨਾਂ ਦੇ ਚਾਚਾ ਜੀ ਦੀ ਬਿਆਨ ਪੋਸਟਮਾਰਟਮ ਹੋ ਗਿਆ, ਵਾਰਸਾਂ ਦੇ ਹਵਾਲੇ ਕਰਤੀ ਹੈ।